ਅੱਜ ਦੀ ਇਹ ਵੀਡੀਓ ਉਹਨਾਂ ਭਰਾਵਾਂ ਲਈ ਹੈ ਜਿਹੜੇ ਕਹਿੰਦੇ ਹੁੰਦੇ ਬਾਈ ਚੀਜ਼ ਚੰਗੀ ਮਿਲ ਜੇ, ਕੱਦ ਵਾਲੀ ਮਿਲ ਜੇ, ਨਵੀਂ ਉਮਰ ਦੀ ਮਿਲ ਜੇ, ਭਾਵੇਂ ਲਿੱਸੀ ਹੋਵੇ ਸਾਂਭ ਲਾਂਗੇ। ਤਾਂ ਮਿੱਤਰੋ, ਨਵੀਂ ਉਮਰ ਦੀ ਵਛੇਰੀ ਲਿਆਏ ਆ, ਕੱਦ ਬਹੁਤ ਆ, ਇੱਕ ਲਿੱਸੀ ਲਿੱਸੀ ਆ, ਕੰਨਾਂ ਕੁੰਨਾਂ ਦੀ ਸੁਨੱਖੀ, ਬਰੀਕੀ ਵਾਲੇ ਪਾਸਿਓਂ ਕਿਸੇ ਪਾਸਿਓਂ ਕੋਈ ਕਮੀ ਪੇਸ਼ੀ ਨਹੀਂ, ਤੁਰਦੀ ਤੁਰਦੀ ਬਹੁਤ ਚੰਗਾ, ਚਾਲ ਵੀ ਸਪੈਸ਼ਲ ਪਾਈ। ਸਾਰੀ ਡਿਟੇਲ ਦਵਾਂ, ਕੀ ਉਮਰ ਆ, ਕਿੰਨੇ ਟਾਈਮ ਦੀ ਆ ਤੇ ਰੇਟ ਦਾ ਆਈਡੀਆ ਵੀ ਵੀਡੀਓ 'ਚ ਹੀ ਦੇ ਦੇਣਾ। ਭਾਅ ਨਾਲ ਹੀ ਬਣ ਜਾਣੀ, ਬਹੁਤ ਜਾਇਜ਼ ਰੇਟ ਨਾਲ ਬਣ ਜਾਣੀ, ਕਿਉਂਕਿ ਥੋੜ੍ਹੇ ਦਿਨ ਪਹਿਲਾਂ ਆਪਾਂ ਇੱਕ ਵਛੇਰੀ ਪਾਈ ਸੀ ਨੁਕਰੀ, ਬਹੁਤ ਭਰਾਵਾਂ ਦੇ ਫੋਨ ਆਏ, ਉਦੋਂ ਨੂੰ ਵਛੇਰੀ ਬਹਿ ਗਈ, ਕਿਉਂਕਿ ਆਪਣੇ ਚੈਨਲ ਦੀ ਖਾਸੀਅਤ ਆ ਆਪਾਂ ਚੰਗਾ ਜਾਨਵਰ ਜਾਇਜ਼ ਮੁੱਲ 'ਚ ਲਿਆ ਦਿੰਦੇ ਆ। ਤੇ ਭਰਾਵਾਂ ਦੇ ਫਿਰ ਆਉਂਦੇ ਸੀ ਬਾਈ ਫੋਨ, ਕਹਿੰਦੇ ਇਹ ਜੀ ਹੋਰ ਵੱਛੀ ਲੱਭ ਕੇ ਲਿਆਓ। ਤਾਂ ਅੱਜ ਤੁਹਾਨੂੰ ਭਾਅ ਪੜਤੇ ਵਾਲੀ ਇੱਕ ਵੱਛੀ ਲੱਭ ਲੱਭ ਕੇ ਹੋਰ ਲਿਆਤੀ, ਲਿੱਸੀ ਲਿੱਸੀ ਆ, ਸਾਂਭਣ ਵਾਲੇ ਬਣਿਓ ਤੇ ਵੱਛੀ ਬਹੁਤ ਚੰਗੀ ਆ। ਇੱਕ ਹੋਰ ਫਾਇਦਾ ਹੋ ਜਾਣਾ, ਮਿਲੀ ਨੂੰ ਵੀ ਬਾਰਾਂ ਤੇਰਾਂ ਦਿਨ ਹੋ ਗਏ ਆਪਣੇ ਵਾਲੇ ਚੈਂਪੀਅਨ ਘੋੜੇ ਤੋਂ। ਤੇ ਆਜੋ, ਪਹਿਲਾਂ ਤਾਂ ਸਵਾਗਤ ਆ ਸਾਰੇ ਭਰਾਵਾਂ ਦਾ ਆਪਣੇ ਬਾਬਾ Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੋਂ ਜੁੜੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਤੇ ਮਿੱਤਰੋ, ਅੱਜ ਤੁਹਾਡੇ ਲਈ ਬਹੁਤ ਹੀ ਚੰਗੀ ਵਛੇਰੀ ਲਿਆਏ ਆ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ ਤਾਂ ਕਿ ਸਾਡਾ ਵੀ ਹੌਸਲਾ ਵਧੇ, ਤੁਹਾਡੇ ਲਈ ਚੰਗੇ ਤੋਂ ਚੰਗਾ ਜਾਨਵਰ ਲਿਆਈਏ। ਜਾਇਜ਼ ਮੁੱਲ 'ਚ ਹੁੰਦਾ ਆਪਣਾ ਜਾਨਵਰ ਤੇ ਰੇਟ ਨਾ ਬਣ ਜਾਂਦਾ। ਸਾਰੀ ਡਿਟੇਲ ਦਿੰਦੇ ਆ ਤੁਹਾਨੂੰ, ਕੀ ਉਮਰ, ਹਾਈਟ, ਸਾਰਾ ਕੁਛ। ਬਸ ਤੁਸੀਂ ਇੱਕ ਕਮੈਂਟ ਸੋਹਣਾ ਜਿਹਾ ਕਰਨਾ ਵੀਡੀਓ ਥੱਲੇ ਤੇ ਚੈਨਲ ਸਬਸਕ੍ਰਾਈਬ ਕਰਨਾ ਤਾਂ ਕਿ ਤੁਹਾਡੇ ਤਾਈਂ ਜਲਦੀ ਤੋਂ ਜਲਦੀ ਵੀਡੀਓ ਪਹੁੰਚਿਆ ਕਰੇ। ਤੇ ਅੱਜ ਦੋਸਤੋ ਵੱਧਦੇ ਹਾਂ ਵੀਡੀਓ ਵੱਲ। ਮਿੱਤਰੋ, ਵਛੇਰੀ ਹੈ ਤਿੰਨ ਕੁ ਸਾਲ ਦੀ, ਮਾਰਵਾੜੀ ਵਛੇਰੀ ਹੈ ਤੇ ਪੱਕੇ ਰੰਗ ਕਮੈਤ, ਪੱਕਾ ਰੰਗ ਆ, ਚਾਰੇ ਲੱਤਾਂ ਕਾਲੀਆਂ, ਨਹੀਂ ਤਾਂ ਇੱਕ ਅੱਧਾ ਪੈਰ ਚਿੱਟਾ ਆ ਜਾਂਦਾ, ਦੋ ਪੈਰ ਚਿੱਟੇ ਆ ਜਾਂਦੇ, ਤਿੰਨ ਪੈਰ ਵੀ ਚਿੱਟੇ ਆ ਜਾਂਦੇ, ਕੋਈ ਪੈਰ ਚਿੱਟਾ ਨਹੀਂ। ਗੋਡਿਆਂ ਤੋਂ ਥੱਲੇ ਚ ਕਾਲਾ ਰੰਗ ਆ ਲੱਤਾਂ ਦਾ, ਉੱਪਰ ਪੱਕਾ ਕਮੈਤ ਆ, ਮੱਥੇ ਬਹੁਤ ਸੋਹਣਾ ਫੁੱਲ ਆ, ਪ੍ਰੋਪਰ ਫੁੱਲ ਆ ਤੇ ਕੰਨ ਕੁੰਨ ਚੰਗਾ ਸੁਨੱਖਾ ਲੱਗਿਆ। ਕੰਨਾਂ ਦੇ ਨਾਲ ਨਾਲ ਧੌਣ ਧੂਣ ਪੂਰੀ ਐਨ ਲੰਮੀ ਧੌਣ ਆ, ਪਤਲੀ ਧੌਣ ਆ। ਮੰਨ ਲਓ ਜਿਹੜੇ ਮਾਰਵਾੜੀ ਕਰੈਕਟਰ ਆਪਾਂ ਭਾਲਦੇ ਹਾਂ ਹੈਗੇ ਆ, ਬਰੀਡਿੰਗ ਲਈ ਵੀ ਵਰਤ ਸਕਦੇ ਹਾਂ। ਤੇ ਬਾਕੀ ਕੱਦ ਬਹੁਤ ਆ, ਸੱਠੋਂ ਬਾਹਰ ਕੱਦ ਪਿਆ ਤੇ ਹਜੇ ਦੋ ਸਾਲ ਬੱਚੀ ਦੀ ਵਧਣ ਦੀ ਉਮਰ ਵੀ ਪਈ ਆ। ਹੱਥਾਂ ਪੈਰਾਂ ਦੀ ਪੂਰੀ ਤਰ੍ਹਾਂ ਸਾਫ਼ ਆ, ਵਾਲ ਭੌਰੀਆਂ ਦੀ ਪੂਰੀ ਤਰ੍ਹਾਂ ਸਾਫ਼ ਆ। ਤੇ ਬਸ ਜਿਹੜਾ ਤੁਹਾਨੂੰ ਮੈਂ ਦੱਸਿਆ ਇੱਕ ਲਿੱਸੀ ਲਿੱਸੀ ਆ, ਉਹ ਰਾਜੀ ਹੋ ਜੂ, ਜਾਇਜ਼ ਮੁੱਲ ਆ ਤੇ ਰੇਟ ਹਜ਼ਾਰਾਂ 'ਚ ਆ। ਆਪਾਂ ਆਈਡੀਆ ਤੁਹਾਨੂੰ ਦੇ ਦਿੰਦਾ ਹਜ਼ਾਰਾਂ 'ਚ। ਸੋ ਜਿਹੜੇ ਭਰਾ ਨੇ ਥੋੜ੍ਹੇ ਪੈਸੇ ਲਾਉਣੇ ਹੋਣ, ਹਜ਼ਾਰਾਂ 'ਚ ਪੈਸੇ ਲਾਉਣੇ ਹੋਣ, ਚੀਜ਼ ਕੁਆਲਿਟੀ ਚੰਗੀ ਭਾਲਦਾ ਹੋਵੇ ਤੇ ਉਹਨੂੰ ਐਂ ਹੋਵੇ ਵੀ ਹਾਂ ਮੈਂ ਸਾਂਭ ਲੂੰ, ਸੇਵਾ ਕਰ ਲੂੰ, ਪਰ ਮੈਨੂੰ ਚੀਜ਼ ਚੰਗੀ ਮਿਲ ਜੇ, ਤਾਂ ਮਿੱਤਰਾ ਆ ਕੇ ਆਪਣੇ ਫਾਰਮ 'ਤੇ, ਬਾਬਾ Jita Stud Farm farm ਆਪਣਾ ਲੁਧਿਆਣਾ ਜ਼ਿਲ੍ਹਾ, ਆ ਕੇ ਦੇਖ ਲਿਓ, ਵੱਛੀ ਪਸੰਦ ਹੋਈ ਜਿਵੇਂ ਮਰਜ਼ੀ ਲੈ ਜਾਓ। ਆਪਾਂ ਵੀ ਆਇਆਂ ਦਾ ਪੂਰਾ ਮਾਣ ਰੱਖਾਂਗੇ ਤੁਹਾਡਾ। ਤੇ ਇੱਕ ਵਾਰ ਤੁਸੀਂ ਚਾਰੇ ਪਾਸਿਓਂ ਨੇੜਿਓਂ ਦੂਰੋਂ ਤੁਰਦੀ ਦੀ ਸਾਰੀ ਵੀਡੀਓ ਤੁਸੀਂ ਦੇਖ ਲਿਓ ਤਾਂ ਕਿ ਤੁਹਾਨੂੰ ਆਉਣਾ ਸੌਖਾ ਹੋ ਜੇ। ਤੇ ਨੰਬਰ ਚੱਲੀ ਜਾਂਦੇ ਸਕਰੀਨ 'ਤੇ, ਜਿਹੜੇ ਭਰਾ ਦੇ ਚੱਲਦੀ ਹੋਈ ਪਸੰਦ ਆਈ ਤਾਂ ਫੋਨ ਲਾ ਕੇ ਪ੍ਰੋਪਰ ਰੇਟ ਦਾ ਪਤਾ ਕਰ ਲਿਓ। ਆਪਾਂ ਆਈਡੀਆ ਤੁਹਾਨੂੰ ਦੇਤਾ ਵੀ ਹਜ਼ਾਰਾਂ 'ਚ ਹੀ ਆ ਮੁੱਲ।
ਸੋ ਇੱਕ ਵਾਰ ਮੈਂ ਫੇਰ ਡਿਟੇਲ ਦੇ ਦਾਂ ਦੋਸਤੋ। ਕਮੈਤ ਬੱਚੀ ਆ, ਪੱਕਾ ਕਮੈਤ ਰੰਗ ਆ, ਚਾਰੇ ਲੱਤਾਂ ਕਾਲੀਆਂ, ਲੈਂਥ ਲੁੰਥ ਚੰਗੀ ਆ, ਲੰਮੀ ਧੌਣ ਆ, ਪਤਲੀ ਧੌਣ ਆ, ਕੰਦ ਕੁੰਦੀ ਸੁਨੱਖੀ ਆ, ਮੱਥੇ ਹੈਗਾ ਫੁੱਲ। ਉਮਰ ਤਿੰਨ ਸਾਲ, ਅੰਦਰ ਦੀ ਸਾਫ ਆ, ਮੇਟ ਹੋਈ ਨੂੰ ਬਾਰਾਂ ਦਿਨ ਹੋ ਗਏ ਜੈਰਾਜ ਤੋਂ। ਸਾਰੀ ਫੋਟੋ ਵੀਡੀਓ ਪ੍ਰੂਫ ਮਿਲੂ ਤੁਹਾਨੂੰ ਮੀਟਿੰਗ ਦਾ। ਜੈਰਾਜ ਆਪਣਾ ਚੈਂਪੀਅਨ ਦੇਵਰਾਜ ਰਣੀਏ ਦਾ ਡੀਐਨਏ ਕੁਆਲੀਫਾਈ ਬੱਚਾ ਜੀ, ਦਿਲਬਾਗ ਰਣੀਏ ਦਾ ਪੋਤਾ। ਮੰਨ ਲਓ ਪੂਰੀ ਚੰਗੀ ਆਲੀਸ਼ਾਨ ਲੈਣ ਦਾ ਇਹਨੇ ਬੱਚਾ ਦੇ ਜਾਣਾ। ਬਾਬਾ ਸੁੱਖ ਰੱਖੇ, ਸੌ ਪਰਸੈਂਟ ਘੋੜੀ ਗੱਭਣ ਨਿਕਲੂ। ਤੇ ਮੌਕਾ ਮਾਰ ਲਓ ਦੋਸਤੋ, ਫਾਇਦਾ ਲੈ ਲਓ, ਕਿਉਂਕਿ ਜਾਇਜ਼ ਮੁੱਲ ਵਿੱਚ ਜਿੰਨੇ ਦੀ ਘੋੜੀ ਮਿਲ ਜਾਣੀ ਆ ਤੇ ਉੱਪਰ ਤੋਂ ਹੀ ਜੇ ਘੋੜੀ ਮਿਲ ਵੀ ਜਾਊਗਾ ਤਾਂ ਪਹਿਲਾਂ ਤਾਂ ਇੰਨੇ ਰੇਟ ਵਿੱਚ ਮਿਲਦੀ ਨਹੀਂ, ਜੇ ਮਿਲ ਵੀ ਜਾਊ ਤਾਂ ਤੁਹਾਨੂੰ ਤੀਹ ਚਾਲੀ ਹਜ਼ਾਰ ਤਾਂ ਮਾ- ਘੋੜੇ ਦੀ ਫੀਸ ਵੀ ਦੇਣੀ ਪੈਣੀ ਆ, ਤਾਂ ਤੁਹਾਡੀ ਫੀਸ ਵੀ ਬਚਦੀ ਆ ਮਿੱਤਰੋ, ਤੇ ਘੋੜੀ ਵੀ ਚੰਗੀ ਮਿਲਦੀ ਆ, ਰੇਟ ਨਾਲ ਮਿਲਦੀ ਆ। ਸੋ ਹੁਣ ਹਿੰਮਤ ਤੁਹਾਡੀ ਆ, ਹਿੰਮਤ ਤੁਸੀਂ ਮਾਰਨੀ ਆ। ਜੇ ਬੱਚੀ ਪਸੰਦ ਆਈ ਤਾਂ ਫੋਨ ਲਾ ਲਿਓ। ਮਿਲਦੇ ਆ ਆਪਾਂ ਜਲਦ ਨਵੀਂ ਵੀਡੀਓ ਨਾਲ। ਤੇ ਆਹ ਨੰਬਰ ਚੱਲੀ ਜਾਂਦੇ ਉੱਪਰ ਬਾਹਠ ਤਿੰਨ ਸੌ ਇਕਾਨਵੇਂ ਚੁਰੰਜਾ ਪੰਜ ਸੌ ਚੁਤਾਲੀ ਅਠਾਨਵੇਂ ਪੰਜ ਸੌ ਪਚਵੰਜਾ ਉਨਾਨਵੇਂ ਜ਼ੀਰੋ ਸਤਾਰਾਂ। ਦਿਓ ਇਜਾਜ਼ਤ, ਮਿਲਦੇ ਆ ਨਵੀਂ ਵੀਡੀਓ।